ਜਿਹੜਾ ਸਾਡਾ ਪਿੰਡ ਦਾ, ਹਾਂਜੀ, ਆਹ ਡਾਕ ਘਰ ਆ ਗਿਆ ਜੀ ਸਾਡਾ ਪਿੰਡ ਦਾ, ਪੁਰਾਣਾ ਡਾਕ ਘਰ ਜੇ। ਤੇ ਪੋਸਟਮੈਨ ਸਾਹਿਬ ਬੈਠੇ ਆ।
ਇਹ ਪ੍ਰਿੰਟਰ ਹੈ।
ਭਾਜੀ ਸਤਿ ਸ਼੍ਰੀ ਅਕਾਲ ਜੀ, ਦਿਓ ਜਾਣਕਾਰੀ ਕੀ ਕੀ ਚੀਜ਼ ਹੈਗੀ ਆ।
ਇਹ ਪ੍ਰਿੰਟਰ ਹੈ ਸਰ ਜੀ, Printer cycle style.
ਆਹ ਸਾਈਕਲ ਸਟਾਈਲ ਇਹ ਤਾਂ ਸਾਡੇ ਟਾਈਮ 'ਤੇ ਵੇਖੇ ਹੋਏ ਆ।
ਹਾਂ, ਇਹ ਟਾਈਪਰਾਈਟਰ ਪੁਰਾਣਾ, ਪੁਰਾਣਾ ਅੰਗਰੇਜ਼ਾਂ ਟਾਈਮ।
ਆਹ ਟਾਈਪਰਾਈਟਰ ਹੈ, ਹਾਂਜੀ, ਆਹ ਟੈਲੀਫੋਨ।
ਇਹ ਟਿਕਟਾਂ ਡਾਕ ਟਿਕਟਾਂ ਸਟੈਂਪ ਲਵਾ।
ਕਦੋਂ ਕੁ ਦੀਆਂ ਟਿਕਟਾਂ ਇਹ ਪੁਰਾਣੀਆਂ?
ਇਹ ਆਹ ਪੁਰਾਣੀਆਂ ਨੇ ਤੇ ਆਹ ਹੁਣ ਤੇ ਚੱਲਦੀਆਂ ਵੀ ਰਹੀਆਂ।
ਅੱਛਾ ਅੱਛਾ, ਆਹ ਪੁਰਾਣੀਆਂ ਹੋਰ।
ਹਾਂ, ਇਹ ਉਹ ਪੋਸਟ ਕਾਰਡ ਤੇ ਲੱਗੀ ਸਰ।
ਅੱਛਾ, ਪੁਰਾਣਾ।
ਹਾਂ, ਇਹ ਸਰ ਜੀ ਆਹ ਰੇਲ ਦੀਆਂ ਟਿਕਟਾਂ ਨੇ।
ਆਹ ਕੀ ਚੀਜ਼ ਆ, ਆਹ ਜਿਹੜੀਆਂ ਇਹ ਵਹੀਆਂ ਬਾਰੇ? ਅੱਛਾ, ਪੁਰਾਣੀਆਂ।
ਹਾਂ, ਆਹ ਪੁਰਾਣੇ ਨਾ ਉਹ ਉਰਦੂ ਜੋ।
ਇੱਕ ਮਿੰਟ ਖਲੋ ਜਾਓ। ਆਹ ਰੇਲ ਦੀਆਂ ਪੁਰਾਣੀਆਂ ਟਿਕਟਾਂ ਇਹ ਕਿਹੜੇ ਸੰਨ ਦੀਆਂ ਹੋਣਗੀਆਂ?
ਇਹ ਤੇ ਅੰਗਰੇਜ਼ ਦੇ ਟਾਈਮ ਦੇ ਥੱਲੇ 47 ਦੇ।
ਅੰਗਰੇਜ਼ਾਂ ਦੇ ਟਾਈਮ ਦੀਆਂ। ਆਹ
ਆਹ ਵੀ ਪੁਰਾਣੀਆਂ ਹੀ ਹੈ ਇਹ।
ਲੰਡਿਆਂ 'ਚ ਆ ਇਹ?
ਨਹੀਂ, ਇਹ ਹੈਗੀ ਕਿ ਉਰਦੂ ਦੀਆਂ ਚਿੱਠੀਆਂ।
ਅੱਛਾ, ਉਰਦੂ 'ਚ।
ਆਹ ਲੰਡੇ ਨੇ।
ਆਹ ਲੰਡਿਆਂ 'ਚ ਇਹ ਵਹੀ ਖਾਤੇ ਆ।
ਇਹ ਲੰਡੇ ਪੁਰਾਣੇ ਮਨੀਮਾ ਨੇ ਵਹੀ ਖਾਤੇ ਹਨ।
ਹਾਂਜੀ ਹਾਂਜੀ।
ਮੁਨੀਮ ਆੜ੍ਹਤੀ ਬਾਣੀ ਲਿਖਦੇ ਨਾ, ਉਹਨਾਂ ਦੀ ਭਾਸ਼ਾ ਹੀ ਹੈ।
ਅੱਛਾ ਅੱਛਾ ਅੱਛਾ। ਤੇ ਉਹ ਮਗਰ ਜਿਹੜੀਆਂ ਆਹ ਲਾਈਟਾਂ ਰੇਲ ਗੱਡੀ ਦੀਆਂ।
ਉਹ ਰੇਲ ਗੱਡੀ ਦਾ ਸਾਡੀ ਸਿਗਨਲ ਹੈ।
ਅੱਛਾ, ਇਹ 100 ਸਾਲ ਪੁਰਾਣੀ ਵੇਖੀ 47 ਤੋਂ ਪਹਿਲਾਂ ਦੀ।
47 ਤੋਂ ਪਹਿਲਾਂ ਦੀ ਹੈ। ਇਹ ਪੁਰਾਣੀ।
ਅੱਛਾ, ਆਹ ਅਲਮਾਰੀ ਜਿਹੜੀ ਆ, ਆਹ ਕੈਲੰਡਰ ਜਿਹੜਾ ਨਾ 1950 ਦਾ ਜੇ। ਹਾਂਜੀ, ਆਹ ਵੇਖ ਲਓ। ਆਹ ਫੋਟੋਗ੍ਰਾਫਰ ਦੇ ਪੁਰਾਣੇ ਕੈਮਰੇ ਜਿਹੜੇ ਨਾ ਹੁੰਦੇ, ਉਦੋਂ ਲਾਈਟ ਆਹ ਹੁੰਦੀ ਸੀ ਜੇ।
ਹਾਂ।
ਹਾਂ, ਹੋਈ ਜੇ ਲਿਖਿਆ ਵੀ ਉਹਨੇ ਦਾਦੀ ਦੇ ਟਾਈਮ ਦੀ ਈਮੇਲ। ਆਹ ਕਾਲੇ ਰੰਗ ਦੇ ਫੋਨ ਤੋਂ ਆਪਾਂ ਕਰਦੇ ਰਹੇ ਇਸ ਤਰ੍ਹਾਂ ਫੋਨ। ਆਹ ਵੇਖ ਲਓ, ਬੋਬੀ ਫਿਲਮ ਜਿੰਨਾ ਵੇਖੀ ਹੈ ਨਾ, ਆਹ ਸਕੂਟਰੀ ਯਾਦ ਹੋਣੀ ਉਹਨਾਂ ਨੂੰ, ਤੇ ਉਹਨਾਂ ਨੇ ਉਹ ਸਕੂਟਰੀ ਇੱਥੇ ਲਿਆ ਕੇ ਰੱਖੀ ਜੇ। ਆਹ ਵੇਖੋ, ਹਾਂਜੀ, ਬਹੁਤ ਪੁਰਾਣੀ ਕਾਰ ਜਿਹੜੀ ਆ, ਪਹਿਲਾਂ ਲਗਭਗ 1950 ਦੇ ਲਾਗੇ ਛਾਗੇ ਦੀ। ਆਹ ਪੁਰਾਣੇ ਸਿੱਕੇ ਜੇ, ਹਾਂਜੀ, ਦੇਖੋ ਕਿੰਨੇ ਕਿੰਨੇ ਪੁਰਾਣੇ ਜਿਹੜੇ ਉੱਤੇ ਸਾਰਿਆਂ ਨੇ ਆਪਣੀ ਆਪਣੀ ਗਵਾਲੀਅਰ ਦੀ ਰਿਆਸਤ ਦਾ ਜੇ ਸਿੱਕਾ। ਹਾਂਜੀ, ਆਹ ਲਓ ਚਾਹ ਦਾ ਕੱਪ ਆ ਗਿਆ ਜੀ, ਗੁੜ ਦੀ ਚਾਹ 40 ਰੁਪਏ ਦਾ, ਮੱਠੀ ਫਰੀ ਜੇ, ਉਹ ਵੀਰ ਬਣਾ ਕੇ ਦੇਣ ਡਿਆ ਇੱਥੋਂ, ਅਸੀਂ ਹੁਣੇ ਪੀ ਕੇ ਗਏ ਆ ਵੈਸੇ। ਆਹ ਲਓ ਜੀ, ਸ਼ਗਨਾਂ ਦੇ ਗੀਤ ਇੱਥੇ ਗਾਏ ਜਾਂਦੇ ਆ। ਤੇ ਇਹ ਹਵੇਲੀ ਆ
ਜ਼ਿਮੀਦਾਰ ਦੀ ਹਵੇਲੀ ਸੁਣ ਲਓ ਸ਼ਗਨਾਂ ਦੀ।
ਜ਼ਿਮੀਂਦਾਰ ਦੀ ਹਵੇਲੀ।
ਜਿਹੜੇ ਨਾ ਉਹਨਾਂ ਦੀ ਹਵੇਲੀ ਲਗਭਗ ਆਪਾਂ ਵੇਖੀ ਹੋਵੇ ਤੇ ਜੇ ਪੁਰਾਣਿਆਂ ਨੇ ਉਹ ਤਗੜੀ ਹੁੰਦੀ ਸੀ। ਇਹਨਾਂ ਨੇ ਕੋਸ਼ਿਸ਼ ਕੀਤੀ ਆ ਉਹਦੇ ਟਾਈਪ ਦੀ ਬਣਾਉਣ ਦੀ ਕਾਫੀ ਹੱਦ ਤੱਕ ਜਿਹੜੀਆਂ, ਪਰ ਥੋੜ੍ਹੀ ਖੁੱਲ੍ਹੀ ਤੋਂ ਇਲਾਵਾ ਬਾਕੀ ਸਾਰਾ ਕੁਝ ਵਧੀਆ ਉਸੇ ਤਰ੍ਹਾਂ ਦੀ ਆ ਲਗਭਗ। ਜਿੰਨੀ ਜਗ੍ਹਾ ਇਹਨਾਂ ਕੋਲ ਸਪੇਸ ਹੈਗੀ, ਹਰ ਚੀਜ਼ ਜਿਹੜੀ ਉਸੇ ਤਰ੍ਹਾਂ ਰੱਖ ਕੇ ਨਾ ਇਹਨਾਂ ਨੇ ਆਹ ਬਣਾਈ ਆ। ਆਹ ਜ਼ਿਮੀਂਦਾਰ ਦੀ ਹਵੇਲੀ ਦੀ ਸਾਰੀ ਮੈਂ ਤੁਹਾਨੂੰ ਸੈਰ ਕਰਾ ਦਿੰਦਾ। ਵਿੱਚ ਜਿਹੜੀ ਇਹਨਾਂ ਨੇ ਜਗ੍ਹਾ ਰੱਖੀ ਆ ਆਹ, ਹਾਂਜੀ, ਤੇ ਆਸੇ ਪਾਸੇ ਸਾਰੇ ਕਮਰੇ ਆ। ਤੇ ਆਹ ਇੱਧਰੋਂ ਫਿਰ ਆਪਾਂ ਬਾਹਰ ਨਿਕਲ ਜਾਂਦੇ ਆ। ਦੇਖ ਲਓ, ਲਿਖਿਆ ਹੱਸੋ ਤੇ ਹਸਾਓ, ਮਤਲਬ ਲਿਖਿਆ ਤਾਂ ਹਿੰਦੀ 'ਚ ਆ, ਪਰ ਮੈਂ ਪੰਜਾਬੀ 'ਚ ਦੱਸਤਾ ਤੁਹਾਨੂੰ। ਤੇ ਆਹ ਇਹਦਾ ਮੇਰਾ ਖਿਆਲ ਆ ਕੋਈ ਹੱਸਣ ਆ ਲਓ ਆਹ ਕੰਮ। ਲਓ ਜੀ, ਬੱਚਿਆਂ ਲਈ ਵੀ ਬੜਾ ਫਨ ਵਾਸਤੇ ਕਾਫੀ ਕੁਝ ਹੈਗਾ ਜੀ ਇੱਥੇ। ਟਰੈਕਟਰ ਚਲਾਉਣ ਡਿਆ ਸਾਡਾ ਨਮਨ, ਸਾਡਾ ਵੀਰ ਸਿੰਘ ਟਰੈਕਟਰ ਚਲਾਉਣ ਲੱਗਾ ਜੇ। ਉਹ ਬੱਲੇ ਮੇਰਾ ਵੀਰ, ਨਾਲ ਉਹਦਾ ਦਾਦੀ ਬੈਠਾ। ਇੱਕ ਰਾਈਡ ਆ ਵੀ ਹੈਗੀ ਜੇ। ਆਹ ਵੀ ਰਾਈਡ ਆ, ਇਹ ਪੇਡ ਹੈਗੀ ਜੇ। ਹਾਂਜੀ, 50 ਰੁਪਈਏ ਦੇ ਲੈਂਦੇ ਆ।
ਬਾਏ।
ਚੱਲ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆ ਬੱਚਿਆਂ ਦੇ ਨਾ ਝੂਲੇ ਲੈਣ ਵਾਲੇ ਜੇ, ਤੇ ਇੱਕ ਨਾਲ ਆ ਜਿਹੜੀ ਨਾ ਸਟੇਜ ਬਣੀ ਹੋਈ ਆ। ਇਸ ਟਾਈਮ ਤੇ ਇੱਥੇ ਵਾਹਵਾ ਪਾਰਟੀਆਂ ਹੁੰਦੀਆਂ ਸੀ ਤੇ ਫੰਕਸ਼ਨ ਵੀ ਹੋ ਜਾਂਦੇ ਸੀ, ਪਰ ਅੱਜ ਦੀ ਡੇਟ 'ਚ ਇਹਨਾਂ ਨੇ ਉਹ ਬੰਦ ਕੀਤੇ ਆ। ਲਾਗੇ ਆ ਜਿਹੜੇ ਨਾ ਬੜੇ ਵੱਡੇ ਵੱਡੇ ਢੋਲ ਲਾਏ ਦੋ, ਬੜੀ ਸ਼ਾਨਦਾਰ ਦਿੱਖ ਆ ਜੀ। ਹਾਂਜੀ, ਤੇ ਆਹ ਵਧੀਆ ਗਰਾਊਂਡ ਬਣੀ ਹੋਈ ਆ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਵਾ ਪੇਡ ਰਾਈਡਾਂ ਵਾ। ਹਾਂਜੀ, ਤੇ ਇਹਨਾਂ ਦਾ ਪੇਮੈਂਟ ਕਰਨੀ ਪੈਂਦੀ, ਕਿਸੇ ਦੇ 50, ਕਿਸੇ ਦੇ ਜ਼ਿਆਦਾ ਘੱਟ। ਜੰਪਿੰਗ ਵਾਲੀਆਂ ਰੇਲ ਗੱਡੀ ਆ। ਹਾਂਜੀ, ਆਹ ਜੀ ਜਿਹਦੀ 4 ਫੁੱਟ ਤੋਂ ਥੱਲੇ ਹੈ ਨਾ ਹਾਈਟ, ਉਹਦੇ ਲਈ ਫ੍ਰੀ ਆ। ਹਾਂਜੀ, ਆਹ ਪੁਰਾਣੇ ਟਰੈਕਟਰਾਂ ਦੇ ਟਾਇਰਾਂ ਤੋਂ ਵੀ ਇਹਨਾਂ ਨੇ ਨਾ ਬੜਾ ਵਧੀਆ ਜੁਗਾੜ ਬਣਾ ਦਿੱਤਾ ਜੇ ਸਾਰਾ। ਮਿੱਟੀ ਦੇ ਜਿਹੜੇ ਨਾ ਉਹ ਭਾਂਡੇ ਬਣਾਉਣ ਦੀ ਜਿਹੜੀ ਆ ਜਾਂਚ ਸਿਖਾਉਂਦੇ ਜੇ ਇੱਥੇ। ਤੇ ਆਹ ਵੇਖ ਲਓ ਇਸ ਘਰ 'ਚ ਵੀ।
ਬਹੁਤ ਧੀਰੇ ਧੀਰੇ ਧੀਰੇ।
ਆਹ ਨਾ ਉਹੀ ਖੋਤਾ ਜੇ ਜਿਹਦੇ ਬਾਰੇ ਕਈ ਵਾਰੀ ਕੋਈ ਕਹਾਣੀ ਸੁਣਾਉਂਦਾ ਹੁੰਦਾ ਨਾ ਵੀ ਇਹ ਲੂਣ ਲੱਦ ਕੇ ਨਾ ਭੇਜਦਾ ਹੁੰਦਾ ਸੀ ਉਹਨੂੰ, ਤੇ ਇਹਦਾ ਮਾਲਕ ਤੇ ਕਿਸੇ ਲੂੰਬੜ ਦੀ ਗੱਲਾਂ 'ਚ ਆ ਕੇ ਨਾ ਤੇ ਇਹ ਬਹਿ ਗਿਆ ਵਿੱਚ ਨਿੱਕੇ ਟੋਭੇ 'ਚ ਤੇ ਸਾਰਾ ਲੂਣ ਖੋਰ ਕੇ ਚੱਲ ਗਿਆ। ਅਗਲੇ ਦਿਨ ਉਹਨੇ ਨਾ ਰੂੰ ਲੱਦ ਦਿੱਤਾ ਇੱਥੇ। ਉਹ ਫਿਰ ਜਦੋਂ ਬੈਠਾ ਨਾ ਪਾਣੀ 'ਚ ਤੇ ਭਾਰਾ ਹੋ ਗਿਆ ਰੂੰ ਤੇ ਬਾਅਦ 'ਚ ਉੱਠਿਆ ਨਾ ਜਾਵੇ। ਫਿਰ ਲੂੰਬੜ ਨੂੰ ਕਹਿੰਦਾ, ਯਾਰ ਇਹ ਕਿਹੜੀ ਸਲਾਹ ਦੇ ਦਿੱਤੀ ਸੀ? ਕਹਿੰਦਾ, ਸਲਾਹ ਤਾਂ ਮੈਂ ਦਿੱਤੀ ਸੀ, ਪਰ ਸਮਝਦਾਰੀ ਨਾਲ ਵਰਤੋਂ ਕਰੀਦੀ ਆ ਸਲਾਹ ਦੀ। ਕਹਿਣਗੇ ਭਾਵੇਂ ਗਲਤ ਲਿਖੇ ਆ, ਪਰ ਬੜੀ ਕੰਮ ਦੀ ਚੀਜ਼ ਹੁੰਦੀ ਸੀ ਜੇ ਕਦੀ। ਅੱਜ ਕੱਲ੍ਹ ਇਹਦੀ ਵਰਤੋਂ ਬਹੁਤ ਘੱਟ ਹੁੰਦੀ ਆ। ਹਾਂਜੀ ਭਾਈ, ਹੁਣ ਨਹੀਂ ਕੋਈ ਇਹਦੀ ਵਰਤੋਂ ਕਰ ਸਕਦਾ।
ਟਿਕਟ ਦੇ ਨਾਲ ਨਾ ਕੁਝ ਕੂਪਨ ਵੀ ਮਿਲੇ ਸੀ, ਜਿਨ੍ਹਾਂ ਦੀ ਵਰਤੋਂ ਕਰਕੇ ਨਾ ਗੇਮਾਂ ਦਾ ਖੂਬ ਆਨੰਦ ਮਾਣਿਆ ਸਾਰਿਆਂ ਨੇ।
ਚਲੋ ਭਾਜੀ, ਹੈ ਕੋਈ ਨਾ ਤੂੰ ਕਰਦੇ ਹੁਣ। ਉਹ ਇੱਕ ਮਿੰਟ ਖਲੋ ਭਾਜੀ। ਚਲੋ ਆ, ਕਿਆ ਬਾਤ ਆ ਭਾਜੀ, ਭਾਈ ਦਾ ਸੈਂਟਰ 'ਚ ਵੱਜਾ ਜੇ। ਲਓ ਜੀ, ਦੋ ਹਨਾ। ਲਓ ਜੀ, ਜੋਗਿੰਦਰ ਭਾਈ ਦਾ ਨਿਸ਼ਾਨਾ ਜੀ।
ਧੁੰਨੀ ਚ ਮਾਰ, ਧੁੰਨੀ ਚ, ਨਾਭੀ ਚ।
ਆ ਸਾਰੇ ਤੀਰ ਵੈਸੇ ਹਰੇ ਦੇ ਲਾਗੇ ਛਾਗੇ ਵੱਜੇ ਹੀ। ਭਾਜੀ, ਇੱਕ ਇੱਥੋਂ ਲਾ ਲੈਣ ਦੋ ਭਾਜੀ, ਖਿੱਚ ਕੇ। ਆਹ ਦੁਕਾਨਾਂ ਜੇ ਬਈ ਸਾਰੀਆਂ। ਤੇ ਅੱਗੇ ਹੁਣ ਫਿਰ ਚੱਲਦੇ ਹਾਂ ਆਪਾਂ। ਖਾਣਾ ਹਾਲੇ ਖਾਣਾ ਨੀ ਗਾ। ਤੇ ਬਾਥਰੂਮ ਇਹਨਾਂ ਦੇ ਬੜੇ ਸਾਫ਼ ਜੇ ਵੈਸੇ, ਆਹ ਗੱਲ ਮੰਨਣਾ ਪਊ। ਬਾਥਰੂਮ ਜਾ ਆਇਆ ਵੀ। ਆਹ ਡਿਜ਼ਾਈਨ ਹੈਗਾ ਜੇ ਪੁਰਾਣਾ ਜਿਹੜਾ, ਉਹ ਤਾਂ ਬੜੇ ਸ਼ਾਨਦਾਰ ਤਰੀਕੇ ਦਾ ਜੇ, ਵੇਖਣ ਵਾਲਾ ਜੇ। ਕਿਆ ਬਾਤ ਆ।
ਪੰਜਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਨੈਣਾ ਸਿੰਘ ਜੀ, ਜਿਨ੍ਹਾਂ ਦੀ ਕਮਾਂਡ ਵਿੱਚ 80,000 ਵਾਸਤੇ ਤਿਆਰ ਰਹਿੰਦੇ ਸਨ। ਸੱਤਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਰਾਜ ਸਿੰਘ ਜੀ, ਜਿਨ੍ਹਾਂ ਨੌਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਗਿਆਨ ਸਿੰਘ ਜੀ। ਦਸਵੇਂ ਜਥੇਦਾਰ ਸਿੰਘ ਸਾਹਿਬ ਬ੍ਰਹਮ ਸਰੂਪ ਬਾਬਾ ਤੇਜਾ ਸਿੰਘ ਜੀ। ਸਿੰਘ ਜੀ ਕਲਾਧਾਰੀ।
12ਵੇਂ ਜਥੇਦਾਰ।
ਦੁਸ਼ਮਣ
ताली लगाइए सर कला पर। जादू नहीं है बादशाह जी, सर जादू नहीं है, कला है। वाह, अगर ऐसा लोहा मेरे पेट में पैदा हो जाए, भारत में सबसे बड़ा फैक्ट्री मेरा हो जाए।
आज से 200 साल पुराना आइटम दिखा रहा हूँ, जरा दिमाग लगा के देखिएगा सर, बहुत पुरानी कला है। इसका नाम बोला जाता है सर इंद्रजाल। थूक लगाइए जोर से, थूकिएगा नहीं। हाँ, इसे नीचे रखिए सर, नीचे रखिए, रखिए। देखिए सर, इसके अंदर बच्चे को बंद करेंगे अपन। आप पीछे से रस्सी को उठाकर ऊपर करिएगा, ये बच्चा पैक हो जाएगा सर। हाँ उठाइए, उठाइएगा सर। देखिए सर, निकल सकता है ये बच्चा? बताइएगा सर। बेटा डरना नहीं, ऊपर से मत गिरना, जाओ चले जाओ।
हाँ। ठीक। ठीक। मुझे जाने के लिए पालकी चाहिए।
खाली टोकरी है, देखिए सर, आप चेक करिए, फोड़ने वाला मशीन तो नहीं है, कोई जानवर तो नहीं है इसके अंदर? खाली टोकरी है ये। देखिए सर, खाली टोकरी है, कोई मशीन नहीं है इसके अंदर। इस बच्चे को दे देते हैं ये पालकी। ये लो, यहाँ से पकड़िए सर रस्सी। ले बेटा, ये पालकी मिल गया।
एक बार चेक कर लीजिए सर, ये बच्चा पेड़ पे जा रहा है, हाथ लगा के चेक करिए ऐसे, उधर नहीं इधर। बच्चा जाली के अंदर है या बाहर?
अंदर।
चेक कर लिया? गांठी देखिए, गांठी लग रहा है?
हाँ।
भेज दूं बच्चे को?
हाँ।
आ जाइए इधर। एक, दो, तीन, ताली बजाइए सर। देखिए बच्चा जा रहा है। ये क्या पकड़ा है सर, बोलिए। चल बेटा, 1 मिनट, पेड़ पे चले जाओ। बस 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 बस, गिर मत जाना। बताइए बच्चा ऊपर है या टोकरी में? आपको नहीं दिखेगा सर, आपको नहीं दिखेगा। आप बताइए बच्चा ऊपर है या अंदर है? अरे बोलिए बच्चे।
बच्चे बाहर आ जा।
बाहर आ जा। नहीं, मैं अंदर आ रहा हूँ।
नहीं, मैं अंदर आ रहा हूँ।
डालिए अंदर हाथ।
भाग गया।
डरिएगा नहीं, आपके पेट में नहीं गया बच्चा। मिलाइए हाथ। वही है ना, जब गांठ यही है तो बच्चा भी यही है। सर, इस कला पे तो आप जैसे अफसर लोग खुश होकर मेरे बच्चे को इनाम दे देते हैं। बाहर निकल बेटा, ये बच्चे का माथा आ गया। ओ बेटा, छोरे लड़के सिताबी भाई, वो नंगा चला गया सर। ताली बजाइए सर कला के ऊपर। कहाँ से निकला तोड़ के देखिए। 22 साल के बच्चे को निकालना सबसे बड़ा जादू होता है सर, मगर ये कोई जादू नहीं है, मेरी कला है सर। कह दो कि बुला लो बच्चे को। आजा बेटा जल्दी। मुट्ठी बंद करिए सर और ऐसे बोलिए, घुस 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 घुस। ताली बजाइए सर कला की।
ਮੂੰਹ ਚੋਂ ਬਲੇਡਾਂ ਦੀ ਨਾ ਲੜੀ ਕੱਢੀ ਜੇ ਇਹਨੇ। ਪਹਿਲਾਂ ਪਾਣੀ ਪੀਤਾ ਤੇ ਕੁਛ ਪੀਤਾ ਤੇ ਉਸ ਤੋਂ ਬਾਅਦ ਆ ਪੂਰੀ ਲੜੀ ਦੀ ਲੜੀ ਜਿਹੜੀ ਇਹਨੇ ਮੂੰਹ ਚੋਂ ਕੱਢ ਦਿੱਤੀ।
भाई बांध के भेजो, खुला छोड़ दूं?
खुला छोड़ दो, इधर से भी आ सकता है।
ਪੁਰਾਣੇ ਸਮੇਂ ਦੇ ਵਿੱਚ ਜਿਹੜੀ ਬਾਜੀ ਇਹ ਪਿੰਡਾਂ ਵਿੱਚ ਪਿਆ ਕਰਦੀ ਸੀ, ਉਹੀ ਬਾਜੀ ਤੁਹਾਡੇ ਸਾਹਮਣੇ। ਹਾਂਜੀ, ਪਹਿਲਾ ਆਈਟਮ ਉਧਰ ਹੋਣ ਜਾ ਰਿਹਾ ਗਾਡਰ ਦਾ, ਉਧਰ ਧਿਆਨ ਰੱਖਣਾ, ਦੰਦਾਂ ਦੇ ਨਾਲ ਬੈਕ ਸਾਈਡ ਸੁੱਟਿਆ ਜਾਊਗਾ। ਤਾੜੀਆਂ ਲਾ ਦਿਓ। ਪਹਿਲਾ ਆਈਟਮ ਨਵਾਂ ਸ਼ਹਿਰ ਵਾਲਾ ਖਿਡਾਰੀ। ਹਾਂ, ਹੱਥ ਨਹੀਂ ਲਾਉਣੇ। ਹਾਂ, ਇਹ ਉਹ ਵਾਹ, ਦੰਦ ਕਾਹਦੇ ਪਲਾਸ ਚੱਕੀ ਫਿਰਦਾ। ਇਸ ਤੋਂ ਬਾਅਦ ਹੋਰ ਵੀ ਖਤਰਨਾਕ ਆਈਟਮਾਂ ਹੋਣਗੀਆਂ ਤੇ ਤਾੜੀਆਂ ਲਾ ਦਿਓ। ਲਾਠੀਆਂ 'ਚ ਫਸ ਗਿਆ ਜਵਾਨ, ਤਾੜੀ ਲਾ ਦਿਆ ਕਰੋ। ਉਹ ਵਾਹ ਮੱਲਾ ਖਿੱਚ ਕੇ। ਹਾਂਜੀ, ਇਹ ਤੁਹਾਨੂੰ ਵੀ ਬੇਨਤੀ ਹੈ ਵੀ ਤੁਸੀਂ ਨਾ ਘਰੇ ਜਾ ਕੇ ਪੰਗਾ ਲੈ ਲਿਆ ਜੀ, ਕਿਤੇ ਘਰੇ ਜਾ ਕੇ ਬੰਨ੍ਹ ਕੇ ਦੋ ਲਾਠੀਆਂ ਵਿੱਚ ਫਸ ਜਾਓ, ਮੁੜ ਕੇ ਨਿਕਲ ਨਹੀਂ ਹੋਣਾ। ਤਾੜੀ ਲਾ ਦਿਆ ਕਰੋ ਜੀ। ਆਇਓ ਸਰ, ਬੈਠ ਜਾਓ, ਇੱਧਰ ਆਇਓ। ਉਹ ਬੱਲੇ ਤੇਰੇ, ਕੰਨ ਬਚਾ ਲਈਂ, ਤੇਰੇ ਕੰਨ ਨਾ ਪੱਟੇ ਜਾਣ।
ਪੱਟੇ ਜਾਣ ਦੇ, ਕਿਹੜਾ ਕੁੜੀ ਆੜੀ ਬਿਆਨੋਂ ਰਹਿ ਜੂਗੀ।
ਚੱਲ ਠੀਕ ਆ, ਆਪਾਂ ਕਿਹੜਾ ਕਾਂਟੇ ਪਾਉਣੇ ਇਹਦੇ, ਖਿੱਚ ਦੇ ਵੀ। ਨੰਗੇ ਗਲ ਤੇ ਸਰੀਆ ਦੋਹਰਾ ਹੋਊਗਾ। 4 ਸੂਤ ਮੋਟਾ ਸਰੀਆ ਦੋਹਰਾ ਕਰ ਰਿਹਾ ਜਵਾਨ ਤੇ ਜ਼ੋਰ ਹੀ ਬੜਾ। ਉਹ ਬੱਲੇ ਤੇਰੇ, ਤਾੜੀਆਂ। ਉਹ ਬੱਲੇ ਮੁੰਡਿਆ ਤੇਰੇ, ਆ ਜਾ।
ਉਹ ਬੱਸ ਕਰਾਂ।
ਬੱਸ ਨਹੀਂ ਕਰਨੀ।
ਕਿਉਂ?
ਸਿਰ ਨਾਲ ਸਿਰ ਲਾਉਣਾ।
ਹਾਂਜੀ, ਤਾੜੀਆਂ ਲਾ ਦਿਆ ਕਰੋ ਜੀ, ਤਾੜੀਆਂ।
ਹਾਂ, ਤਾੜੀਆਂ ਲਾ। ਆ ਜਾ, ਆ ਜਾ, ਆ ਜਾ, ਆ ਜਾ, ਨੇੜੇ ਆ ਜਾ, ਆ ਜਾ।
ਆ ਜਾ ਕੰਜਰ ਦੇ। ਵੱਢ ਕੇ ਲਾ।
ਚੱਲ ਏ ਚੱਲ। ਹਾਂ,
ਕਿੱਥੇ ਨੂੰ ਚੱਲ? ਤੈਨੂੰ ਤਿੰਨ ਜਣੇ ਦੱਸੇ ਇਹਦੇ ਵਿੱਚ ਦੀ।
ਤਿੰਨ ਅਸੀਂ ਹੋ ਗਏ।
ਤਿੰਨ ਕਿੱਦਾਂ ਹੋ ਗਏ?
ਦੋ ਖਿਡਾਰੀ, ਤੀਜਾ ਰਿੰਗ।
ਤੀਜਾ ਰਿੰਗ ਨਹੀਂ ਹੋਇਆ, ਤੀਜਾ ਜਮਾਂ ਹੀ ਹਲਕਾ ਜਿਹਾ।
ਉਹ ਕਿਹੜਾ?
ਜਮਾਂ ਹੀ ਪਤਲਾ ਜਿਹਾ।
ਕਿੱਥੇ ਆ?
ਆਹ ਦੇਖ ਆ ਗਿਆ।
ਐਨੇ?
ਹਾਂ ਵੀ।
ਮੈਨੂੰ ਬਾਹਰ ਕੱਢੋ, ਮੈਨੂੰ ਚੇਤਾ ਆ ਗਿਆ, ਮੈਂ ਘਰੇ ਫੋਨ ਕਰਨਾ ਮਾੜਾ ਜਿਹਾ।
ਉਹ ਕਰਾਉਣਾ ਤੇਰੀ ਵੀਡੀਓ ਕਾਲ, ਖੜ ਜਾ ਵਿੱਚ ਇਹਦੇ।
ਅੱਛਾ।
ਉਹ ਆਖਰੂ ਧੰਨ ਗੁਰੂ ਬਾਬਾ ਨਾਨਕ।
ਬਾਬਾ ਨਾਨਕ ਕਦੋਂ ਕਹਿੰਦਾ ਤਿੰਨ ਜਣੇ ਅੜ ਕੇ ਮਰੋ ਰਾਤ ਨੂੰ।
ਮੇਰਾ ਮਾਈਕ ਨਾ ਤੋੜ ਦਿਓ।
ਚਲੋ ਚਲੋ,
ਚੱਲ ਚੱਲ ਲੰਘ ਜਾ।
ਲੰਘ ਜਾ ਕੇ ਰੇਲ ਗੱਡੀ ਆ, ਹੱਥ ਮਸਾਂ ਪੂਰੇ ਆਏ ਆ, ਸਿਰ ਨਹੀਂ ਆਉਂਦਾ।
ਕੀ ਹੋਇਆ? ਹਾਂ ਵੀ ਉਹ ਸਿਰ ਵੱਢਣਾ ਨਹੀਂ ਹੈਗਾ, ਤੁਸੀਂ ਤਾੜੀਆਂ ਲਾਓ ਜੀ ਸਾਰੇ, ਤੂੰ ਢੋਲ ਵਜਾਣਾ ਪੱਕਾ।
ਸਿਰ ਵੱਢ ਦਿਓ। ਓਏ ਹੌਲੀ ਓਏ, ਉਹ ਮਾਰਤਾ ਕੰਜਰ ਦਿਓ।
ਉਹ ਪਿੱਛੇ ਖਿੱਚਣਾ ਧੌਣ ਲੜ ਗਈ ਓਏ।
ਓਏ ਪਿੱਛੇ ਨਹੀਂ ਖਿੱਚਣਾ ਹੁਣ ਤਾਂ, ਅੱਗੇ ਨੂੰ ਚੱਲ।
ਅੱਗੇ ਕੀ ਇੰਡੀਆ ਗੇਟ ਬਣਾਇਆ?
ਹਾਂ ਵੀ ਆ ਨਹੀਂ ਰੀਸਾਂ ਤੁਹਾਡੇ ਤਿੰਨਾਂ ਦੇ।
ਰੀਸਾਂ ਕਾਹਦੀਆਂ, ਚੱਕ ਚਕਾ ਕੇ ਫਸਾਤੇ ਜਿੰਨੇ ਰਹਿਣਗੇ।
ਹਾਂ ਵੀ ਹਾਂ, ਤਗੜੇ ਹੋ ਜਾਓ ਤਗੜੇ।
ਇਹ ਕੱਲਾ ਹੀ ਆ ਕਿ ਦੋ ਤਿੰਨ ਵੜ ਗਏ ਆ?
ਉਹ ਹੈ ਤਾਂ ਕੱਲਾ ਹੈਗਾ, ਦੋਨਾਂ ਦੇ ਬਰਾਬਰ ਦਾ ਹੀ ਹੈਗਾ ਤੇ।
ਓਏ ਅਸੀਂ ਫਸ ਗਏ ਕੜੇ 'ਚ, ਜਿੰਨੇ ਸਾਡਾ ਮਾਣ ਸਨਮਾਨ ਨਾ ਕੀਤਾ ਨਾ, ਰਾਤ ਨੂੰ ਸੁਪਨੇ 'ਚ ਆਏ ਫਸੇ ਹੋਣਗੇ।
ਹਾਂ ਵੀ ਠੀਕ। ਓਏ ਸੁਪਨੇ ਚ ਨਹੀਂ ਆਉਣਾ, ਪਹਿਲਾਂ ਬਾਹਰ ਆ ਜਾ।
ਓਏ ਮਾਨ ਸਾਰੇ ਕਰਨਗੇ ਓਏ।
ਹਾਂ ਵੀ
ਓਏ ਥੱਲੇ ਆ ਨਹੀਂ ਬੋਲਦਾ, ਲੈ ਪਤਾ
ਉਹ ਥੱਲੇ ਵਾਲਿਆ ਹੈਗਾ, ਇਹਦੀ ਆਵਾਜ਼ ਨਹੀਂ ਨਿਕਲਦੀ।
ਹੁਣ ਨਹੀਂ ਨਿਕਲਣੀ।
ਸ਼ਕਤੀਮਾਨ।
ਓਏ ਬਾਹਰ ਨਿਕਲ ਓਏ।
ਉਹ ਬਾਹਰ
ਬਹੁਤ ਧਿਆਨ ਨਾਲ ਲਾਉਣੀ ਆ ਕਿਉਂਕਿ ਚਾਨਣ ਘੱਟ ਆ ਤੇ ਤੁਸੀਂ ਤਾੜੀਆਂ ਦਾ ਸਾਥ ਦੇਣਾ, ਕਿਉਂਕਿ ਤਾੜੀਆਂ ਦਾ ਧਿਆਨ ਰੱਖਣਾ ਤੁਸੀਂ। ਇਹ ਹੋ ਗਿਆ, ਵਾਹ ਤੇਰੇ ਇਹਨੂੰ।
ਰਾਤ ਨੂੰ ਨਾ ਜਾਗੋ ਵੀ ਕੱਢਦੇ ਵੇ, ਆਹ ਦਿਖਾਉਂਦੇ ਆ ਤੁਹਾਨੂੰ ਲਾਗੇ ਜਾ ਕੇ ਨਾ।
ਆਹ ਵਾਲੇ ਮਾਹੌਲ ਦੀ ਯਾਦ ਤਾਜ਼ਾ ਕਰਾਉਂਦੇ ਆ। ਜਾਗੋ ਤਾਂ ਆਪਣੇ ਰਸਤੇ ਚਲੇ ਗਈ ਤੇ ਅਸੀਂ ਹੁਣ ਡਿਨਰ ਕਰਨ ਚੱਲੇ ਹਾਂ। ਤੇ ਦੁਪਹਿਰ ਦਾ ਖਾਣਾ ਆਪਾਂ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਦਾ ਹੀ ਕਰ ਲਿਆ ਸੀ, ਉਹਦੇ ਨਾਲ ਹੀ ਆਪਾਂ ਪੂਰਾ ਸਾਰ ਲਿਆ ਸੀ। ਤੇ ਹੁਣ ਚੱਲ ਕੇ ਡਿਨਰ ਕਰਦੇ ਹਾਂ ਸਾਰੇ ਜਣੇ।
ਬਫੇ ਲੱਗਾ ਜੇ ਇਸ ਤਰ੍ਹਾਂ, ਦਹੀਂ ਭੱਲਾ, ਆਹ ਅਚਾਰ ਹੈਗਾ ਜੇ ਗੰਢੇ ਦਾ ਤੇ ਪਾਪੜ, ਖੀਰਾ ਆ ਜੇ ਦਹੀਂ ਭੱਲਾ। ਹਾਂਜੀ, ਆਹ ਮੇਰਾ ਪਨੀਰ ਕੜਾਹੀ ਆ ਤੇ ਆਹ ਹੈਗੇ ਜੇ ਪੰਜਾਬੀ ਛੋਲੇ ਤੇ ਅੱਗੇ ਆ ਗਿਆ ਜੀ ਕੜ੍ਹੀ ਪਕੌੜਾ ਤੇ ਆਹ ਆ ਗਈ ਦਾਲ ਮੱਖਣੀ ਤੇ ਅੱਗੇ ਅੱਗੇ ਚਾਵਲ ਤੇ ਗੁੜ ਦਾ ਕੜਾਹ ਤੇ ਆਹ ਆ ਗਿਆ। ਖਾਣਾ ਸਵਾਦ ਆਇਆ ਕਿ ਨਹੀਂ? ਆਨੰਦ ਆਉਣ ਡਿਆ?
ਖਾਣਾ ਵਧੀਆ ਜੀ, ਵਧੀਆ।
ਵਧੀਆ, ਚਲੋ ਜੀ ਵਧੀਆ, ਭਾਈ ਨੇ ਕਰਤਾ। ਭਾਈ ਦੱਸੋ ਜੀ ਕਿਵੇਂ ਸੀ ਖਾਣਾ?
ਹਾਂਜੀ, ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ।
ਬਹੁਤ ਵਧੀਆ ਸੀ ਖਾਣਾ।
ਵਧੀਆ ਖਾਣਾ ਸਾਰੇ ਸੱਜਣਾਂ ਨੇ ਬਹੁਤ ਇੰਜੋਏ ਕੀਤਾ। ਬਹੁਤ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਭੁੱਲੀਆਂ ਤਾਂ ਨਹੀਂ, ਪਰ ਦੇਖੀਆਂ ਬੜੀ ਦੇਰ ਬਾਅਦ ਆ।
ਹਾਂ ਹਾਂ,
ਪਤਾ ਨਹੀਂ ਕਿੱਥੋਂ ਇਹ ਸੱਜਣ ਨੇ ਸਾਰੀਆਂ ਚੀਜ਼ਾਂ ਲੱਭ ਕੇ ਲਿਆਂਦੀਆਂ ਨੇ।
ਵਧੀਆ।
ਤੇ ਸਾਰਾ ਸਾਰਾ ਦਿਨ ਆਪਾਂ ਮਤਲਬ ਜਿਵੇਂ ਸਾਨੂੰ ਪਤਾ ਨਹੀਂ ਲੱਗਾ ਵੀ ਟਾਈਮ ਕਿਵੇਂ ਪਾਸ ਹੋ ਗਿਆ।
ਖਾਣਾ ਕੈਸਾ ਸੀ ਖਾਣਾ?
ਤੇ ਜਿਹੜਾ ਖਾਣਾ ਸੀ ਦੁਪਹਿਰੇ ਵੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤੇ ਵਿੱਚ ਉਹਨਾਂ ਨੇ ਘਿਓ ਪਾ ਕੇ ਦਿੱਤਾ, ਮਜ਼ਾ ਆ ਗਿਆ।
ਹਾਂ
ਤੇ ਹੁਣ ਜਾਣ ਲੱਗਿਆ ਸਾਨੂੰ ਇਹਨਾਂ ਨੇ ਡਿਨਰ ਦੇ ਵਿੱਚ ਵੀ ਪੂਰੀ ਤਸੱਲੀ ਕਰਵਾਈ ਹੈ, ਹਰ ਤਰ੍ਹਾਂ ਦੀ ਮਤਲਬ ਜਿਹੜੀ ਨੀਡ ਸੀ ਪੂਰੀ ਹੋਈ ਹੈ।
ਹਾਂ, ਚਲੋ ਬਹੁਤ ਵਧੀਆ, ਬਹੁਤ ਵਧੀਆ।
ਤੇ ਬਹੁਤ ਵਧੀਆ ਜੀ, ਇੰਜੋਏ ਕੀਤਾ।
ਚਲੋ ਆਹ ਹੁਣ ਰਾਤ ਦਾ ਸੀਨ ਜੇ ਸਾਰਾ। ਹਾਂਜੀ, ਰਾਤ ਨੂੰ ਵੇਖੋ ਕਿਹੋ ਜਿਹਾ ਲੱਗਦਾ ਸਾਡਾ ਪਿੰਡ। ਆਹ ਸਾਰਾ ਸਜਿਆ ਵਾ ਵਿਆਹ ਵਾਂਗੂ ਤੇ ਇਹਦਾ ਮਾਹੌਲ ਹੀ ਕੁਝ ਹੋਰ ਆ। ਹਾਂਜੀ, ਰਾਤ ਨੂੰ ਨਾ ਪਿੰਡ ਵੱਖਰਾ ਨਜ਼ਾਰਾ ਜਿਹੜਾ ਨਾ ਦਿਖਾਣ ਡਿਆ, ਸਾਰੇ ਪਾਸੇ ਲਾਈਟਾਂ ਦਾ। ਰਾਤ ਦਾ ਨਜ਼ਾਰਾ ਜੇ ਪਿੰਡ ਦਾ ਸਾਰਾ ਹੀ।
ਆਹ ਵੇਖੋ ਭਾਰਤ ਦਾ ਸਾਰਿਆਂ ਨਾਲੋਂ ਵੱਡਾ ਮੰਜਾ। ਆਹ ਹੁਣ ਬਾਹਰ ਵਾਪਸੀ ਦਾ ਅਸੀਂ ਚਾਲੇ ਪਾਉਣ ਡੇ ਹਾਂ। ਹਾਂਜੀ, ਪੁਰਾਣੀ ਤੋਪ ਪਈ ਜੇ। ਹਾਂਜੀ, ਗੇਟ ਦੇ ਦੋਵੇਂ ਪਾਸੇ ਜਿਹੜੀਆਂ ਨਾ ਤੋਪਾਂ ਵਾ।
ਅੱਜ ਦਾ ਪੂਰਾ ਦਿਨ ਆਪਣੇ ਯਾਰਾਂ ਨਾਲ ਬਿਤਾ ਕੇ ਨਾ ਬਹੁਤ ਆਨੰਦ ਆਇਆ ਜੇ ਯਾਰ। ਇਹ ਦਿਨ ਜਿਹੜਾ ਮੈਨੂੰ ਮੇਰੇ ਖਿਆਲ ਕਈ ਚਿਰ ਜਿਹੜਾ ਯਾਦ ਰਹੂਗਾ। ਅਤੇ ਕੋਸ਼ਿਸ਼ ਕਰਿਆ ਕਰੋ ਵੀਰੋ, ਜਿਹੜੇ ਰਿਟਾਇਰ ਵੀਰ ਆ ਉਹ ਇਕੱਠੇ ਹੋਵੋ, ਇਕੱਠੇ ਹੋ ਕੇ ਇੱਕ ਦੂਜੇ ਨੂੰ ਮਿਲੋ ਗਿਲੋ ਅਤੇ ਇਸ ਤਰ੍ਹਾਂ ਹੀ ਜਿਹੜਾ ਸਮਾਂ ਜਿਹੜਾ ਬਤੀਤ ਕਰੋ ਖੁਸ਼ੀ ਖੁਸ਼ੀ।
ਆਹ ਰਾਤ ਦਾ ਬਾਹਰ ਦਾ ਸੀਨ ਜੇ ਜਿਹੜਾ ਸਾਡਾ ਪਿੰਡ ਦਾ। ਹਾਂਜੀ, ਸਾਰਾ ਕੁਝ ਇਸ ਤਰ੍ਹਾਂ ਦਾ ਸੀਨ ਜੇ। ਹਾਂਜੀ, ਅਸੀਂ ਹੁਣ ਆ ਗਏ ਹਾਂ ਪਾਰਕਿੰਗ 'ਚ ਤੇ ਸਾਰਾ ਵੇਖ ਲਿਆ ਘੁੰਮ ਕੇ, ਬਹੁਤ ਵਧੀਆ ਲੱਗਾ, ਖਾਣਾ ਵੀ ਬਹੁਤ ਸਵਾਦ ਸੀ। ਹਾਂਜੀ, ਤੇ ਬਾਕੀ ਜਿਹੜਾ ਇਹ ਜੋ ਪੰਜਾਬ ਦੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਵਾ, ਹੈ ਨੀ, ਪੁਰਾਣੀਆਂ ਜੋ ਅਸੀਂ ਪਹਿਲਾਂ ਹੰਢਾਈਆਂ, ਅਸੀਂ ਤਾਂ ਹੁਣ ਵੱਡੀ ਉਮਰ ਦੇ ਹਾਂ, ਬੱਚਿਆਂ ਨੇ ਨਹੀਂ ਵੇਖੀਆਂ ਤੇ ਬੱਚੇ ਵੇਖਣਗੇ, ਉਹਨਾਂ ਨੂੰ ਪਤਾ ਲੱਗੂ ਆਪਣੇ ਕਲਚਰ ਦਾ, ਰਹਿਣ ਸਹਿਣ ਦਾ, ਕਿਵੇਂ ਸਾਡੇ ਬਜ਼ੁਰਗ ਜਿਹੜੇ ਨਾ ਉਹ ਕਿਸ ਤਰ੍ਹਾਂ ਮਤਲਬ ਉਹ ਚਲਾਉਂਦੇ ਰਹੇ ਆ ਕੰਮ। ਹੁਣ ਅੱਜ ਕੱਲ੍ਹ ਤਾਂ ਸਾਰਾ ਮਸ਼ੀਨੀ ਯੁੱਗ ਆ ਗਿਆ, ਸਾਰਾ ਕੁਝ ਆ। ਹਾਂਜੀ, ਤੇ ਇਹ ਜ਼ਰੂਰ ਵੇਖੋ। ਤੇ ਭਾਈ ਤੁਸੀਂ ਆਪਣਾ ਜਰਾ ਐਕਸਪੀਰੀਅੰਸ ਸ਼ੇਅਰ ਕਰੋ। ਹਾਂ, ਕਿਵੇਂ ਰਿਹਾ?
ਅੱਜ ਨਾ ਜੀ ਸਰ ਰਣਜੀਤ ਸਿੰਘ ਦੇ ਉਦਮ ਦੇ ਨਾਲ ਅਸੀਂ ਨਾ ਸਾਰੇ ਜਣੇ, ਸਾਰੇ ਭਰਾ ਇਕੱਠੇ ਹੋ ਕੇ ਅੰਮ੍ਰਿਤਸਰ ਦੇ ਵਿੱਚ ਬਣਿਆ ਸਾਡਾ ਪਿੰਡ ਵੇਖਣ ਵਾਸਤੇ ਆਏ ਸੀਗੇ। ਵਾਕਿਆ ਹੀ ਇਹ ਪੇਂਡੂ ਵਿਰਸਾ ਹੈ ਔਰ ਕਿੰਨੀ ਦੇਰ ਦਾ ਬਣਿਆ ਹੋਇਆ, ਮੈਂ ਅੱਜ ਪਹਿਲੀ ਵਾਰੀ ਆਇਆ, ਇਹਦੇ ਵਾਸਤੇ ਵੀਰ ਦਾ ਧੰਨਵਾਦ ਵੀ ਹੈ। ਪਰ ਜੋ ਕੁਛ ਇੱਥੇ ਆ ਕੇ ਦੇਖਿਆ, it's worth seeing. ਮੈਨੂੰ ਲੱਗਦਾ ਹੈ ਮਤਲਬ ਵੀ pendu calture ਜਿਹੜਾ ਹੈ ਉਹ ਮਤਲਬ ਕਿਵੇਂ ਇੱਥੇ ਸੰਭਾਲਿਆ, ਕਿਵੇਂ ਉਹਨੂੰ ਐਗਜ਼ਿਬਿਟ ਕੀਤਾ, ਕਿਵੇਂ ਉਹਦੀ ਪ੍ਰਦਰਸ਼ਨੀ ਕੀਤੀ ਹੈ। ਇੱਥੇ ਹੋਰ ਵੀ ਬਹੁਤ ਸਾਰਾ ਕੁਝ ਵੇਖਣ ਵਾਲਾ ਹੈ। ਇਹਦੇ 'ਚ ਮਤਲਬ ਜਿਹੜਾ ਇਹਨਾਂ ਦਾ ਜਿਹੜੀ ਐਂਟਰੀ ਹੈ ਉਹ ਚਲੋ ਬੇਸ਼ੱਕ 850 ਰੁਪਏ ਆ, ਪਰ ਉਹ ਚੁੱਭਦੀ ਨਹੀਂ ਜਦੋਂ ਤੁਸੀਂ ਖਤਮ ਕਰਦੇ ਹੋ। ਇਹਦੇ ਵਿੱਚ ਤੁਹਾਨੂੰ ਲੰਚ ਵੀ ਮਿਲਦਾ ਹੈ, ਤੁਹਾਨੂੰ ਡਿਨਰ ਵੀ ਮਿਲਦਾ ਹੈ, ਹੋਰ ਵੀ ਇੱਥੇ ਕਾਫੀ ਕੁਛ ਹੈ। ਔਰ ਇਹਦੇ ਵਿੱਚ ਅਸੀਂ ਬਹੁਤ ਸਾਰੇ ਇਹੋ ਜਿਹੇ ਜਿਹੜੇ ਮਤਲਬ ਕਰਤੱਵ ਵੇਖੇ ਨੇ ਜਿਹੜੇ ਨਾ ਮਤਲਬ ਅੱਗੇ ਇਹ ਅੱਜ ਤੱਕ ਦੇਖੇ ਹੀ ਨਹੀਂ ਸੀਗੇ। ਮੈਨੂੰ ਲੱਗਦਾ ਹੈ ਵੀ ਸਾਡਾ ਦਿਨ ਜਿਹੜਾ ਹੈ ਉਹ ਅੱਜ ਜਿਹੜਾ ਹੈ ਉਹ ਸਫਲਾ ਹੋਇਆ ਹੈ, ਵੇਸਟ ਨਹੀਂ ਗਿਆ। ਔਰ ਗੁਰੂ ਦੀ ਕਿਰਪਾ ਦੇ ਨਾਲ ਅੱਜ ਥੋੜ੍ਹੀ ਠੰਡ ਵੀ ਘੱਟ ਸੀਗੀ, ਮੌਸਮ ਵੀ ਵਧੀਆ ਰਿਹਾ, ਸਾਡਾ ਜਿਹੜਾ ਸਫ਼ਰ ਵੀ ਅੱਜ ਦਾ ਵਧੀਆ ਰਿਹਾ, ਸਾਡਾ ਅੱਜ ਦਾ ਐਕਸਪੀਰੀਅੰਸ ਵੀ ਵਧੀਆ ਰਿਹਾ।